ਹੈਲੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਰੰਗ ਪੰਜਾਬ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਰਾਜੀ ਖੁਸ਼ੀ ਹੋਵੋਗੇ, ਤੀਆਂ ਮਨਾ ਰਹੇ ਹੋਵੋਗੇ। ਮੈਂ ਅੱਜ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਇੱਕ ਗੀਤ ਬਹੁਤ ਪੁਰਾਣਾ। ਇੱਕ ਗੀਤ ਹੈਗਾ, ਲੋਕ ਗੀਤ ਹੈ, ਜਿਹੜਾ ਬੜਾ ਪੁਰਾਣਾ। ਉਹ ਆਪਣੇ ਇੱਕ ਬੇਟੀ ਵੀ ਬੈਠੀ ਪਰਦੇਸ ਦੇ ਵਿੱਚ, ਦੂਰ ਉਹਦੇ ਸਹੁਰੇ ਹੈ। ਉਹ ਆਪਣੇ ਆਪ ਨੂੰ ਇੱਕ ਕਰੀਰ ਦੇ ਬੂਟੇ ਦੇ ਨਾਲ ਜੋੜਦੀ ਹੈ ਕਿ ਮੇਰਾ ਵੀ ਜੀਵਨ ਇਸ ਤਰ੍ਹਾਂ ਦਾ ਹੈ, ਕਿਉਂਕਿ ਜਿਹੜਾ ਇੱਕ ਕਰੀਰ ਦਾ ਬੂਟਾ, ਕਰੀਰ ਕਿਹਾ ਜਾਂਦਾ, ਉਹ ਕੱਲਰਾਂ ਦੇ ਵਿੱਚ ਹੀ ਹੁੰਦਾ, ਜਿੱਥੇ ਪਾਣੀ ਨਾ ਲੱਗਦਾ ਹੋਵੇ, ਬਰੇਤੀ ਹੋਵੇ, ਮਤਲਬ ਉੱਥੇ ਹੁੰਦਾ। ਮਤਲਬ ਆਮ ਨਹੀਂ ਦੇਖਿਆ ਜਾਂਦਾ। ਉਸ ਨੂੰ ਡੇਲੇ ਲੱਗਦੇ ਆ, ਡੇਲਿਆਂ ਦਾ ਅਚਾਰ ਪੈਂਦਾ। ਬਹੁਤ ਗੁਣਕਾਰੀ ਪੌਦਾ, ਬਹੁਤ ਗੁਣਕਾਰੀ ਆ, ਮਗਰ ਉਹ ਹੁੰਦਾ ਹੀ ਮਾਰੂ ਇਲਾਕੇ ਦੇ ਵਿੱਚ, ਜਿੱਥੇ ਬਹੁਤ ਸੋਕਾ ਹੋਵੇ, ਪਾਣੀ ਨਾ ਲੱਗਦਾ ਹੋਵੇ। ਉਸ ਨੂੰ ਪੱਤੇ ਵੀ ਨਹੀਂ ਲੱਗਦੇ। ਧੀ ਆਪਣੇ ਆਪ ਨੂੰ ਉਹਦੇ ਨਾਲ ਕੀ ਗੱਲਾਂ ਕਰਦੀ ਹੈ, ਚਲੋ ਸੁਣੋ। ਵੇ ਸੁਣ ਕੱਲਰ ਕਰੀਰਾ, ਬਿਨ ਪੱਤਿਆਂ ਤੂੰ ਹਰਿਆ। ਵੇ ਸੁਣ ਕੱਲਰ ਕਰੀਰਾ, ਬਿਨ ਪੱਤਿਆਂ ਤੂੰ ਹਰਿਆ। ਨਾ ਤੈਨੂੰ ਚਿੜੀਆਂ ਤੋਤਿਆਂ ਖਾਧਾ, ਨਾ ਗਊਆਂ ਨੇ ਚਰਿਆ। ਨਾ ਤੈਨੂੰ ਚਿੜੀਆਂ ਤੋਤਿਆਂ ਖਾਧਾ, ਨਾ ਗਊਆਂ ਨੇ ਚਰਿਆ। ਵੇ ਸੁਣ ਕੱਲਰ ਕਰੀਰਾ, ਬਿਨ ਪੱਤਿਆਂ ਤੋਂ ਹਰਿਆ। ਵੇ ਸੁਣ ਕੱਲਰ ਕਰੀਰਾ, ਬਿਨ ਪੱਤਿਆਂ ਤੋਂ ਹਰਿਆ। ਵੇ ਸੁਣ ਕੱਲਰ ਕਰੀਰਾ, ਤੈਂ ਕਿਉਂ ਛੱਡੀਆਂ ਲਗਰਾਂ। ਵੇ ਸੁਣ ਕੱਲਰ ਕਰੀਰਾ, ਤੈਂ ਕਿਉਂ ਛੱਡੀਆਂ ਲਗਰਾਂ।
ਮਾਪੇ ਦੂਰ ਸੁਣੀਂਦੇ, ਕੌਣ ਲਿਆਵੇ ਖਬਰਾਂ। ਮਾਪੇ ਦੂਰ ਸੁਣੀਂਦੇ, ਕੌਣ ਲਿਆਵੇ ਖਬਰਾਂ। ਵੇ ਸੁਣ ਕੱਲਰ ਕਰੀਰਾ, ਬਿਨ ਪਾਣੀ ਤੂੰ ਤਿਹਾਇਆ। ਵੇ ਸੁਣ ਕੱਲਰ ਕਰੀਰਾ, ਬਿਨ ਪਾਣੀ ਤੂੰ ਤਿਹਾਇਆ। ਵੇ ਮੈਂ ਖੜ੍ਹੀ ਉਡੀਕਾਂ, ਮੇਰਾ ਵੀਰ ਮਿਲਣ ਨਾ ਆਇਆ। ਵੇ ਮੈਂ ਖੜ੍ਹੀ ਉਡੀਕਾਂ, ਮੇਰਾ ਵੀਰ ਮਿਲਣ ਨਾ ਆਇਆ। ਵੇ ਸੁਣ ਕੱਲਰ ਕਰੀਰਾ, ਤੈਨੂੰ ਲੱਗੇ ਫੁੱਲ ਲੱਗੇ ਗੁਲਾਨਾਰੀ। ਵੇ ਸੁਣ ਕੱਲਰ ਕਰੀਰਾ, ਫੁੱਲ ਲੱਗਣ ਗੁਲਾਨਾਰੀ। ਵੇ ਮੈਂ ਖੜ੍ਹੀ ਉਡੀਕਾਂ, ਕੌਣ ਲਿਆਵੇ ਵਾਰੀ। ਵੇ ਮੈਂ ਖੜ੍ਹੀ ਉਡੀਕਾਂ, ਕੌਣ ਲਿਆਵੇ ਵਾਰੀ। ਵੇ ਸੁਣ ਕੱਲਰ ਕਰੀਰਾ, ਬਿਨ ਪੱਤਿਆਂ ਤੋਂ ਹਰਿਆ। ਵੇ ਸੁਣ ਕੱਲਰ ਕਰੀਰਾ, ਬਿਨ ਪੱਤਿਆਂ ਤੋਂ ਹਰਿਆ। ਵੇ ਸੁਣ ਕੱਲਰ ਕਰੀਰਾ, ਵਿੱਚ ਬਣਾਂ ਦੇ ਝਾੜੀ। ਵੇ ਸੁਣ ਕੱਲਰ ਕਰੀਰਾ, ਵਿੱਚ ਬਣਾਂ ਦੇ ਝਾੜੀ। ਮਾਪੇ ਦੂਰ ਸੁਣੀਂਦੇ, ਤਾਈਓਂ ਟੱਬਰ ਨੇ ਝਿੜਕੀ। ਵੇ ਮਾਪੇ ਦੂਰ ਸੁਣੀਂਦੇ, ਤਾਈਓਂ ਟੱਬਰ ਨੇ ਝਿੜਕੀ। ਵੇ ਸੁਣ ਕੱਲਰ ਕਰੀਰਾ, ਵੇ ਸੁਣ ਕੱਲਰ ਕਰੀਰਾ, ਤੈਨੂੰ ਲੱਗਣਗੇ ਡੇਲੇ। ਵੇ ਸੁਣ ਕੱਲਰ ਕਰੀਰਾ, ਤੈਨੂੰ ਲੱਗਣਗੇ ਡੇਲੇ। ਮਾਪੇ ਦੂਰ ਤੱਤੀ ਦੇ, ਕਦੋਂ ਹੋਣਗੇ ਮੇਲੇ। ਤਾਂ ਮਾਪੇ ਦੂਰ ਤੱਤੀ ਦੇ, ਕਦੋਂ ਹੋਣਗੇ ਮੇਲੇ।
ਵੇ ਸੁਣ ਕੱਲਰ ਕਰੀਰਾ, ਤੈਂ ਕਿਉਂ ਛੱਡੀਆਂ ਲਗਰਾਂ? ਵੇ ਸੁਣ ਕੱਲਰ ਕਰੀਰਾ, ਤੈਂ ਕਿਉਂ ਛੱਡੀਆਂ ਲਗਰਾਂ? ਮਾਪੇ ਦੂਰ ਸੁਣੀਂਦੇ, ਕੌਣ ਲਿਆਵੇ ਖਬਰਾਂ? ਮਾਪੇ ਦੂਰ ਵਸੇਂਦੇ, ਕੌਣ ਲਿਆਵੇ ਖਬਰਾਂ? ਵੇ ਸੁਣ ਕੱਲਰ ਕਰੀਰਾ, ਬਿਨ ਪੱਤਿਆਂ ਤੋਂ ਹਰਿਆ। ਵੇ ਸੁਣ ਕੱਲਰ ਕਰੀਰਾ, ਬਿਨ ਪੱਤਿਆਂ ਤੋਂ ਹਰਿਆ। ਨਾ ਤੈਨੂੰ ਚਿੜੀਆਂ ਤੋਤਿਆਂ ਖਾਧਾ, ਨਾ ਗਾਈਆਂ ਨੇ ਚਰਿਆ। ਨਾ ਤੈਨੂੰ ਚਿੜੀਆਂ ਤੋਤਿਆਂ ਖਾਧਾ, ਨਾ ਗਾਈਆਂ ਨੇ ਚਰਿਆ। ਨਾ ਤੈਨੂੰ ਚਿੜੀਆਂ ਤੋਤਿਆਂ ਖਾਧਾ, ਨਾ ਗਾਈਆਂ ਨੇ ਚਰਿਆ। ਦੋਸਤੋ, ਇਹ ਇੱਕ ਬਿਰਹਾ ਦੀ ਮਾਰੀ ਪਰਦੇਸ ਵਿੱਚ ਸਹੁਰਿਆਂ ਦੇ ਬੈਠੀ, ਪਹਿਲਿਆਂ ਜ਼ਮਾਨਿਆਂ ਦੇ ਵਿੱਚ ਕੋਈ ਆਵਾਜਾਈ ਦੇ ਸਾਧਨ ਨਹੀਂ ਹੁੰਦੇ ਸੀ, ਕੋਈ ਟੈਲੀਫੋਨ ਨਹੀਂ ਹੁੰਦਾ ਜੀ ਕੁਛ। ਉਹ ਤੜਫ ਰਹੀ ਆ ਮਾਪਿਆਂ ਨੂੰ ਮਿਲਣੇ ਨੂੰ। ਕੱਲਰ ਜਿਹੜਾ ਕਰੀਰ ਹੁੰਦਾ, ਉਹ ਵਣਾਂ 'ਚ ਹੁੰਦਾ ਹੀ ਹੁੰਦਾ। ਵਣਾਂ ਵਿੱਚ ਗਈ ਕਿਤੇ, ਉਹਦੇ ਨਾਲ ਬੈਠ ਕੇ ਰੁਦਨ ਕਰ ਰਹੀ ਹੈ। ਐਸੀ ਮਤਲਬ ਪਹਿਲੇ ਕਾਫੀ ਪੁਰਾਣੇ ਜ਼ਮਾਨੇ ਦੀ ਦਸ਼ਾ ਇੱਕ ਔਰਤ ਦੀ ਦਰਸਾਈ ਗਈ ਹੈ ਇਸ ਗੀਤ ਦੇ ਵਿੱਚ। ਜੇ ਤੁਹਾਨੂੰ ਚੰਗਾ ਲੱਗਿਆ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਕੈਸਾ ਲੱਗਿਆ। ਕਮੈਂਟ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਆ ਕਰੋ ਪਲੀਜ਼, ਪਲੀਜ਼, ਮੈਨੂੰ ਬਹੁਤ ਅੱਛਾ ਲੱਗਦਾ। ਤੇ ਚਲੋ, ਫੇਰ ਕੋਈ ਗੀਤ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੀ। ਓਨੀ ਦੇਰ ਵਾਸਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਰਾਜੀ ਖੁਸ਼ੀ।